ਰੋਡ ਛੱਡ ਦੋ, ਜਾਮ ਨਾ ਲਾਓ।
ਯਾਰ ਜੇ ਤੁਸੀਂ
ਮਾਨ ਤੇਰੀ ਸੋਚ ਤੇ ਤੇਰਾ ਦਿਆਂਗੇ ਠੋਕ ਕੇ। ਬਹੁਤ ਬਹੁਤ ਧੰਨਵਾਦ। ਸਲੋ ਅੰਕਲ, ਸਲੋ ਥੋੜਾ ਜਿਹਾ ਸਲੋ। ਸਾਡਾ
ਸਾਰੇ ਲਾਉਣੇ ਲਾਉਣੇ ਆ। ਨਾਰਾ ਲਾ ਕੋਈ।
ਓ ਯਾਰ ਇਧਰ ਆ,
ਪੰਜਾਬ ਦਾ ਹੋਊਗਾ ਤਾਂ ਲਾਉਂਗਾ ਮੈਂ। ਕਹਿੰਦੇ ਕੱਢ ਲਿਆ ਫੋਨ ਜੇਬ ਵਿੱਚੋਂ ਬਾਈ ਜੀ।
ਓ ਹੈਪੀ, ਓਏ ਓ ਹੈਪੀ, ਓ ਹੈਪੀ।
ਸਾਰੇ ਤੋਂ ਪਿੱਛੇ ਰਹਿ ਕੇ ਚੱਲਣਾ ਆਪਾਂ। ਕੈਂਟਰ ਸਾਰਿਆਂ ਤੋਂ ਅੱਗੇ ਜਿਹੜੀ ਲੱਗੇ ਨਾ, ਸਾਰਿਆਂ ਤੋਂ ਪਿੱਛੇ ਲੱਗਣਾ ਰਹਿ ਕੇ। ਕੈਂਟਰ ਸਾਰਿਆਂ ਤੋਂ ਪਿੱਛੇ, ਆਪਾਂ ਫੁੱਕੀਪੁਰ ਚੌਂਕ ਥੱਲੇ ਵੀ ਜਾਣਾ, ਸਾਰਿਆਂ ਤੋਂ ਪਿੱਛੇ ਰਹਿ ਕੇ ਚੱਲਣਾ ਆਪਾਂ। ਤੇ ਉਸ ਤੋਂ ਸਾਰੀਆਂ ਗੱਡੀਆਂ ਅੱਗੇ ਅੱਗੇ ਕੈਂਟਰ ਚੱਲੂਗਾ। ਸਾਡੇ ਐਮਐਲਏ ਸਾਹਿਬ
ਬਹੁਤ ਉਤਸ਼ਾਹ ਮਿਲਿਆ ਜੀ, ਪੂਰੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ। ਸਾਰੀ ਪੂਰੀ ਕਨਸਟੀਚੂਐਂਸੀ ਫਰੀਦਕੋਟ ਦੇ ਜਿੱਥੋਂ ਸ਼ੁਰੂ ਹੋਇਆ ਜੀਤਵਾਲ ਤੋਂ ਬਹੁਤ ਹੀ ਪਿਆਰ, ਸਤਿਕਾਰ, ਮਾਣ ਮਿਲ ਰਿਹਾ ਜੀ। ਮਿਹਰਬਾਨੀ।
ਤੇ ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ।
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ?
ਹਾਂਜੀ ਬਿਲਕੁਲ, ਪਹਿਲਾਂ ਮਾਨ ਸਾਹਿਬ ਵੀ ਆਏ ਸੀ, ਉਹਨਾਂ ਦੇ ਨਕਸ਼ੇ ਕਦਮਾਂ ਤੇ ਮੈਂ ਵੀ ਚੱਲ ਰਿਹਾ ਜੀ।
ਕੀ ਕੀ ਮੁੱਦੇ, ਕੀ ਕੀ
ਠੀਕ ਹੈ ਵੀਰੇ।
ਪਹੁੰਚੇ ਉਹਨਾਂ ਦਾ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੀ ਸਾਰੀ ਪਾਰਟੀ ਦੇ ਸੀਨੀਅਰਸ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਡੀ ਲੋਕ ਸਭਾ ਫਰੀਦਕੋਟ ਨੂੰ ਬਹੁਤ ਹੀ ਅੱਛੇ ਕੈਂਡੀਡੇਟ ਸਰਦਾਰ ਅਨਮੋਲ ਕਰਮਜੀਤ ਸਿੰਘ ਜੀ ਅਨਮੋਲ ਦਿੱਤੇ ਹੈ ਔਰ ਅੱਜ ਜਿਹੜਾ ਫਰੀਦਕੋਟ ਲੋਕ ਸਭਾ ਦੇ ਵਿੱਚ ਉਹਨਾਂ ਦੀ ਕੈਂਪੇਨ ਦੀ ਸ਼ੁਰੂਆਤ ਹੋ ਰਹੀ ਹੈ ਔਰ ਬਹੁਤ ਹੀ ਉਤਸ਼ਾਹ ਸਾਡੇ ਪਾਰਟੀ ਵਲੰਟੀਅਰ, ਸਾਡੇ ਲੋਕ ਸਭਾ ਫਰੀਦਕੋਟ ਦੇ ਨਿਵਾਸੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਬਹੁਤ ਹੀ ਅੱਛੇ ਮਾਰਜਨ ਦੇ ਨਾਲ ਅਸੀਂ ਇਹ ਸੀਟ ਜਿਹੜੀ ਹੈਗੀ ਹੈ ਲੋਕ ਸਭਾ ਫਰੀਦਕੋਟ ਦੀ ਜਿੱਤ ਕੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਉਣ ਜਾ ਰਹੇ ਹਾਂ।
ਮੈਂ ਪਹਿਲਾਂ ਵੀ ਲੋਕ ਸਭਾ ਫਰੀਦਕੋਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਰਿਹਾ ਗਿਆ 5 ਸਾਲ ਪਹਿਲਾਂ, ਤੇ ਹੁਣ ਕਿੱਦਾਂ ਦੇ ਸਮੱਸਿਆਵਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿਹੜੀਆਂ ਪਹਿਲ ਦੇ ਆਧਾਰ ਤੇ ਪਾਰਟੀ ਲਏਗੀ?
ਸਮੱਸਿਆ ਤਾਂ ਹੁਣ ਕੋਈ ਨਹੀਂ ਗੀ ਜੀ, ਕਿਉਂਕਿ ਲੋਕੀ ਬਹੁਤ ਖੁਸ਼ ਹੈ। ਅਸੀਂ ਰੋਜ਼ ਵਾਰਡਸ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਪਾਰਟੀ ਨੇ ਤਕਰੀਬਨ ਜਿੰਨੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਸ ਤੋਂ ਉੱਪਰ ਉੱਠ ਕੇ ਕੰਮ ਕੀਤਾ।
ਚਾਹੇ ਉਹ 600 ਯੂਨਿਟ ਬਿਜਲੀ ਦਾ ਹੋਵੇ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਚਾਹੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਜੋ ਵਾਅਦਾ ਕੀਤਾ ਸੀਗਾ ਕਿ ਅੰਦਰੋਂ ਹੀ ਮਿਲਣਗੀਆਂ ਸਾਰੀਆਂ ਦਵਾਈਆਂ, ਜਿਹੜਾ ਟਰੀਟਮੈਂਟ ਉਹ ਫ੍ਰੀ ਦੇ ਵਿੱਚ ਕੀਤਾ ਜਾਏਗਾ। ਔਰ ਹੋਰ ਬਹੁਤ ਸਾਰੇ ਕੰਮ, ਜਿਸ ਤਰ੍ਹਾਂ ਸ਼ਹੀਦਾਂ ਦੀ ਜਿਹੜੀ ਸਨਮਾਨ ਰਾਸ਼ੀ ਵਧਾ ਕੇ 1 ਕਰੋੜ ਰੁਪਈਆ ਕੀਤੀ ਗਈ ਹੈ। ਔਰ ਜੇ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਕੋਈ ਪ੍ਰਾਈਵੇਟ ਪ੍ਰਾਪਰਟੀ ਸਰਕਾਰ ਨੇ ਖਰੀਦ ਕੇ ਜਿਹੜੀ ਸਰਕਾਰ ਦੇ ਅਧੀਨ ਕੀਤੀ ਹੈ, ਗੋਇੰਦਵਾਲ ਸਾਹਿਬ ਜਿਹੜਾ ਹੁਣ ਥਰਮਲ ਪਲਾਂਟ ਖਰੀਦਿਆ ਗਿਆ ਪੰਜਾਬ ਸਰਕਾਰ ਵੱਲੋਂ। ਸੋ ਲੋਕੀ ਬਹੁਤ ਖੁਸ਼ ਹੈ ਜੀ ਔਰ ਜਲਦੀ ਜਿਹੜੀ ਸਾਡੀ ਇੱਕ ਅੱਧੀ ਗਰੰਟੀ ਰਹਿ ਗਈ ਹੈ, ਉਹ ਵੀ ਜਲਦੀ ਪੂਰੀ ਕੀਤੀ ਜਾਏਗੀ। ਔਰ
ਨੇ ਮੈਨੂੰ ਨਿਮਾਣੇ ਜੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਜੀ।
ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਉਦੋਂ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਮਾਨ ਸਾਹਿਬ ਦਾ।
ਥੋੜੇ ਨਹੀਂ। ਬਿਲਕੁਲ ਜੀ, ਮਾਨ ਸਾਹਿਬ ਜਦੋਂ ਦੇ ਇਸ ਲਾਈਨ 'ਚ ਨੇ ਜੀ, ਉਦੋਂ ਦਾ ਹੀ ਸਾਥ ਦੇ ਰਹੇ ਹਾਂ ਜੀ। 2012 ਤੋਂ ਲੈ ਕੇ ਉਹਨਾਂ ਦੇ ਨਾਲ ਇਸ ਫੀਲਡ ਦੇ ਵਿੱਚ ਪੂਰਾ ਸਹਿਯੋਗ ਦੇ ਰਿਹਾ ਜੀ।
ਫਰੀਦਕੋਟ ਹਲਕੇ ਦੀਆਂ ਕਿੰਨੀਆਂ ਕੁ ਉਮੀਦਾਂ ਜਿਹੜੀਆਂ ਕਿ?
ਮੈਂ ਪੂਰੀ ਕੋਸ਼ਿਸ਼ ਕਰੂੰਗਾ ਜੀ, ਪੂਰਾ ਤਨਦੇਹੀ ਦੇ ਨਾਲ ਕੰਮ ਕਰੂੰਗਾ ਤੇ ਫਰੀਦਕੋਟ ਵਾਸੀਆਂ ਨੂੰ ਮਤਲਬ ਪਤਾ ਲਾ ਦਾਂਗੇ ਕੋਈ ਬੰਦਾ, ਜੇ ਮੈਨੂੰ ਉਹ ਚੁਣਦੇ ਨੇ ਤਾਂ ਪਤਾ ਲਾ ਦਾਂਗੇ ਕੋਈ ਬੰਦਾ ਆਇਆ ਸੀਗਾ।
ਅਨਮੋਲ ਜੀ, ਅਨਮੋਲ ਜੀ, ਅਨਮੋਲ ਜੀ, ਅੱਜ ਕੈਂਪੇਨਿੰਗ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਬਾਜੀ, ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਜੀ, ਮੈਂ ਖੁਸ਼ ਨਸੀਬ ਹਾਂ ਤੇ ਉੱਥੋਂ ਹੀ ਸ਼ੁਰੂਆਤ ਕਰਨੀ ਹੈ ਜੀ। ਬਾਬਾ ਜੀ ਦੇ ਦਰ ਤੇ ਜਾ ਕੇ ਉੱਥੋਂ ਆਸ਼ੀਰਵਾਦ ਲੈ ਕੇ ਫਿਰ ਅੱਗੇ ਦਾ ਪ੍ਰੋਗਰਾਮ ਸ਼ੁਰੂ ਕਰਾਂਗੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਹੀ ਚੰਗਾ ਜੀ, ਤੁਸੀਂ ਦੇਖ ਰਹੇ ਹੋ ਇੰਨੇ ਲੋਕ ਹੈਲਪ ਕਰ ਰਹੇ ਨੇ, ਇੰਨਾ ਮਤਲਬ ਸਾਥ ਦੇ ਰਹੇ ਨੇ, ਬਹੁਤ ਖੁਸ਼ ਹਾਂ ਜੀ ਮੈਂ।
ਤੇ ਕਲਾਕਾਰੀ ਲਾਈਨ ਦੇ ਵਿੱਚ ਰਾਜਨੀਤੀ ਚ ਆਏ ਹੋ, ਕੀ ਕਹਿਣਾ ਚਾਹੋਗੇ?
ਬਾਜੀ, ਦੋਨੇ ਕੰਮ ਬੜੇ ਵਧੀਆ ਨੇ ਜੀ, ਇੱਧਰ ਵੀ ਪੂਰੀ ਤਨਦੇਹੀ ਦੇ ਨਾਲ ਕੰਮ ਕਰਾਂਗੇ।
ਸਰ, ਜਿਵੇਂ ਕਿਹਾ ਜਾਂਦਾ ਗੁਰਦਾਸਪੁਰ ਦੇ ਵਿੱਚ ਸੱਜੀ ਕਲਾਕਾਰ ਆਇਆ ਸੀਗਾ।
ਮੈਂ ਇਦਾਂ ਦਾ ਨਹੀਂ ਕਰਨਾ ਜੀ। ਉਹ ਜਦੋਂ ਤੁਸੀਂ ਇੱਕ ਵਾਰੀ ਜ਼ਿੰਮੇਵਾਰੀ ਮਿਲੇ ਮੈਨੂੰ, ਫਿਰ ਮੈਂ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਖਰਾ ਉਤਰਾਂਗਾ। ਮਿਹਰਬਾਨੀ ਜੀ।